ਦੋਸਤੋ, ਇਹ ਬੱਸ ਜੋ ਤੁਸੀਂ ਸ਼ੁਭਦੀਪ ਦੇਖ ਰਹੇ ਹੋ, ਇਹ ਇੱਕ ਪਿਕਅਪ ਵਾਲੇ ਨਾਲ ਇਸ ਬੱਸ ਵਾਲੇ ਦਾ ਚੱਕਰ ਪੈ ਗਿਆ। ਉਹ ਪਿਕਅਪ ਵਾਲੇ ਦੇ ਦੱਸਣ ਮੁਤਾਬਕ ਪਿਕਅਪ ਵਾਲੇ ਨੂੰ ਜਿਹੜੇ ਬੱਸ 'ਚ ਪੰਜ ਚਾਰ ਬੰਦੇ ਸੀ, ਉਹਨਾਂ ਵੱਲੋਂ ਬੁਰੀ ਤਰ੍ਹਾਂ ਕੁੱਟਿਆ ਗਿਆ। ਜਦੋਂ ਪੁਲਿਸ ਆਈ, ਉਹ ਬੰਦੇ ਇੱਥੋਂ ਮੌਕੇ ਤੋਂ ਭੱਜ ਗਏ। ਇਹ ਪਿਕਅਪ ਵਾਲਿਆਂ ਨੇ ਬੱਸ ਨੂੰ ਰੋਕ ਲਿਆ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ। ਪੁਲਿਸ ਹੁਣ ਬੱਸ ਨੂੰ ਤੇ ਇਹਨਾਂ ਮੁੰਡਿਆਂ ਨੂੰ ਥਾਣੇ ਲੈ ਕੇ ਜਾ ਰਹੇ ਨੇ। ਦੇਖਦੇ ਹਾਂ ਇਹ ਕਾਰਵਾਈ ਹੋਵੇਗੀ।
ਕਿੱਡਾ ਕੰਮ ਸੀ ਇਹ।
ਸਾਡਾ ਜਿਹੜਾ ਸਾਡਾ ਫਰਜ਼ ਉਹਨਾਂ ਨੇ।
ਹਾਂ, ਬਾਅਦ ਚ ਆਪਾਂ ਉਹਦਾ ਬਾਅਦ ਚ ਦਵਾਂ ਮੈਨੇਜਰ ਨੂੰ, ਪਹਿਲਾਂ ਇਹਨਾਂ ਨੂੰ ਨਿਬੇੜ ਲੈਣ ਦੋ, ਫਿਰ ਦੇਖਾਂਗੇ।
ਚਲ ਆ ਜਾ ਬਾਈ, ਉਹਨੂੰ ਬੁਲਾ ਬੰਦੇ।
ਕੀ ਗੱਲ ਹੋ ਗਈ ਵੀਰੇ?
ਉਹਦਾ ਜੀ, ਇਹਦਾ ਬੱਸ ਦੇ ਇੱਕ ਆਪਣਾ ਮੁੰਡੇ ਨੇ ਨਾ, ਕੰਡਕਟਰ ਨੇ, ਕੱਲਾ ਮੁੰਡਾ ਪੰਜ ਜਣਿਆਂ ਨੇ ਕੁੱਟਿਆ।
ਅੱਛਾ।
ਜਦੋਂ ਮੁੰਡੇ ਨੇ ਇੱਥੇ ਇੱਕ ਗੱਡੀ ਵੱਜ ਗਈ, ਸੀਸਾ ਟੁੱਟ ਗਿਆ, ਉਹਦੀ ਗਲਤੀ ਮੰਨ ਲਈ ਬੰਦੇ ਨੇ। ਗਲਤੀ ਮੰਨ ਕੇ ਵੀ ਉਹਨਾਂ ਨੇ ਫੇਰ ਵੀ ਪੰਜ ਜਣਿਆਂ ਨੇ ਮੁੰਡਾ ਕੁੱਟਿਆ, ਕੱਲਾ ਖੜਾ ਜੀ ਮੁੰਡਾ।
ਅੱਛਾ।
ਠੀਕ ਹੈ, ਨਾਲੇ ਪੈਸੇ ਦਿੰਦਾ ਸੀ ਆਹ ਮੁੰਡਾ ਜੀ।
ਅੱਛਾ, ਬੱਸ ਦਾ ਇਹ?
ਨਹੀਂ, ਇਹ ਸਾਡੀ ਪਿਕਅਪ ਗੱਡੀ ਦਾ।
ਅੱਛਾ, ਪਿਕਅਪ ਗੱਡੀ ਦਾ।
ਪਿਕਅਪ ਡਰਾਈਵਰ ਆ। ਇੱਥੋਂ ਆਹ ਲੱਗੀ ਹੈ ਥੋੜੀ ਜੀ ਤੇ ਆਹ ਸੀਸਾ ਤੇ ਨਵਾਂ ਪਵਾ ਲਿਆ।
ਹਾਂ।
ਨਵਾਂ ਪਵਾ ਲਿਆ।
ਇਹਨਾਂ ਨੇ 800 ਦਾ ਨੁਕਸਾਨ ਦੱਸਿਆ, ਉਹ ਬੰਦਾ 800 ਰੁਪਏ ਮੌਕੇ ਤੇ ਦਿੰਦਾ ਸੀ, ਕਹਿੰਦਾ 1000 ਲੈ ਲਓ ਯਾਰ। ਇਹਨਾਂ ਨੇ ਨਾਲੇ ਉਹਦਾ ਫੋਨ ਖੋਹਿਆ, ਨਾਲੇ ਉਹਦੀ ਕੁੱਟਮਾਰ ਕੀਤੀ ਪੰਜ ਬੰਦਿਆਂ ਨੇ।
ਪੰਜ ਬੰਦਿਆਂ ਨੇ।
ਕੱਲ 3:20 ਤੇ ਆ ਕੇ ਤੁਹਾਨੂੰ ਫੋਨ ਦਿੰਨੇ ਆ, ਅਸੀਂ ਆਖਿਆ ਚੱਲ ਕੋਈ ਨਹੀਂ। ਫਿਰ ਤੜਕੇ ਕਹਿੰਦੇ 8 ਵਜੇ ਤੁਹਾਨੂੰ ਬੱਸ ਅੱਡੇ ਤੇ ਫੋਨ ਮਿਲ ਜੂ, ਤੇ ਰਾਤ ਟਾਈਮ ਬੰਨ੍ਹ ਲਿਆ ਜੀ ਇਹਨਾਂ ਨੇ।
ਇਹ ਆਪ ਟਾਈਮ ਬੰਨ੍ਹਿਆ ਇਹਨਾਂ ਨੇ ਸਾਡੇ ਨਾਲ ਜੀ।
ਅੱਛਾ।
ਕਹਿੰਦੇ 8 ਵਜੇ ਮਿਲਾਂਗੇ ਤੜਕੇ, ਨਾ 8 ਵਜੇ ਆਏ।
ਇਹ ਬੰਦੇ ਨੂੰ ਪੁੱਛ ਲਓ ਜੇ ਕਿਸੇ ਨੇ ਇਹਨੂੰ ਹੱਥ ਵੀ ਲਾਇਆ।
ਹਾਂ ਬਾਈ, ਕੀ ਹੋਇਆ ਦੱਸੀਂ?
ਬਾਬਾ ਜੀ, ਜਿਹੜੀ ਗੱਲ ਕਹਿੰਦੇ ਸਹੀ ਆ।
ਹੈਂ?
ਜਿਹੜੀ ਗੱਲ ਆਖੀ ਸਹੀ ਆ ਜੀ ਇਹਨਾਂ ਦੀ।
ਸਹੀ ਹੈ ਗੱਲ। ਇਹ ਤੁਸੀਂ ਬੱਸ ਵਾਲੇ ਹੋ?
ਇਹ ਬੱਸ ਦਾ ਡਰਾਈਵਰ ਆ ਜੀ ਮੌਜੂਦਾ।
ਅੱਛਾ।
ਤੇ ਅਸੀਂ ਇਹਨੂੰ ਹੱਥ ਵੀ ਨਹੀਂ ਲਾਇਆ।
ਠੀਕ ਹੈ।
ਨਹੀਂ, ਇਹ ਤਾਂ ਦੱਸੀ ਜਾਂਦਾ ਵਿਚਾਰਾ ਕਹਿੰਦਾ।
ਹੁਣ ਕੀ ਚਾਹੀਦਾ, ਹੁਣ ਕੀ ਮੰਗਦੇ
ਸਾਨੂੰ ਸਾਡੇ ਪੰਜੇ ਬੰਦੇ ਜਿਹੜੇ ਨੇ ਉਹਨਾਂ ਨੇ ਲੱਪੜ ਮਾਰੇ ਆ, ਉਹ ਬੰਦੇ ਸਾਡਾ ਬੰਦਾ ਲੱਪੜ ਮਾਰੂ।
ਅੱਛਾ।
ਉਹ ਸਾਹਮਣੇ ਲਿਆ ਦੇ ਬੰਦਾ ਬਸ।
ਅਸੀਂ ਇਹਨਾਂ ਦਾ 800 ਰੁਪਿਆ ਵੀ ਦੇਵਾਂਗੇ, ਆਪਦਾ ਫੋਨ ਵੀ ਲਵਾਂਗੇ, ਉਹ ਬੰਦੇ ਦੇ ਲੱਪੜ ਵੀ ਲੱਗਣਗੇ।
ਠੀਕ ਹੈ।
ਕਿਉਂ ਗਾਹਾਂ ਨੂੰ ਕੱਲ ਨੂੰ ਕੋਈ ਬੱਸ ਕੀ ਜੀ?
ਬਾਈ ਜੀ, ਇਹ ਵੀ ਜੁਰਮ ਹੈ ਇੱਕ। ਜੇ ਤੁਹਾਡੇ ਮਾਰ ਕੇ ਜੁਰਮ ਕਰਿਆ ਤਾਂ ਤੁਸੀਂ ਕਰੋਗੇ, ਫਿਰ ਤਾਂ ਸਾਡਾ ਤਾਂ ਫਾਇਦਾ ਹੀ ਕੋਈ ਨਹੀਂ।
ਸਰ ਜੀ, ਜਨਾਬ, ਇਹਨਾਂ ਨੇ ਇੱਕ ਬੰਦੇ ਨੂੰ ਪੰਜ ਜਣੇ ਨੇ ਕੁੱਟਿਆ ਜੀ।
ਵੀਰੇ, ਗੱਲ ਤਾਂ ਸੁਣੋ, ਉਹਨੇ
ਚਲੋ ਅਸੀਂ ਨਹੀਂ
ਚਲੋ ਤੁਸੀਂ ਨਿਬੇੜ ਦਿਓ ਜਿਵੇਂ ਤੁਸੀਂ ਨਿਬੇੜ ਦਿਓ।
ਜਸਪਾਲ ਸਿੰਘ ਜੀ, ਤੁਸੀਂ ਆਏ ਹੋ, ਇਹਦੇ ਮੌਕੇ ਤੇ ਆਏ ਹੋ।
ਹਾਂਜੀ, ਹਾਂਜੀ।
ਕੀ ਕਾਰਵਾਈ ਚਾਹੀਦੀ ਹੈ ਵੈਸੇ ਇਹ?
ਕਾਰਵਾਈ ਜੀ ਕਰਦੇ ਨੇ, ਇਹਨਾਂ ਤੋਂ ਪੁੱਛ ਰਹੇ ਹਾਂ ਵੀ ਜਿਹੜਾ ਬੰਦਾ ਉਹ ਆ, ਇਹਨਾਂ ਦੇ ਵਿੱਚ ਇਹਨਾਂ ਬੰਦਿਆਂ ਨਾਲ ਨਹੀਂ ਹੋਇਆ, ਉਹ ਬੰਦਾ ਪਿੱਛੇ ਖੜਾ ਜਿਹੜਾ ਤੁਸੀਂ ਵੀਡੀਓ ਬਣਾ ਰਹੇ ਹੋ ਹੁਣ ਤੱਕ, ਉਹਦੇ ਨਾਲ ਨਹੀਂ ਹੋਇਆ।
ਅੱਛਾ।
ਆ ਗਈ ਮੁੰਡਾ ਵੀ ਆ।
ਆਹ ਮੁੰਡੇ ਨਾਲ ਹੋਇਆ?
ਮੈਂ ਇਹ ਤੋਂ ਪੁੱਛਿਆਗਾ।
ਓਕੇ, ਕੀ ਤੂੰ ਦੱਸੀ ਵੀ ਕੀ ਹੋਇਆ?
ਬਾਈ, ਮੈਂ ਨਾ ਜਾ ਰਿਹਾ ਸੀਗਾ।
ਕਾਹਤੇ?
ਬਾਹਰ ਪਿਕਅਪ।
ਅੱਛਾ, ਪਿਕਅਪ ਤੇ। ਕਿੱਧਰ ਨੂੰ ਜਾ ਰਿਹਾ ਸੀ?
ਮੈਂ ਇੱਧਰ ਰਾਮਪੁਰੇ ਨੂੰ ਜਾ ਰਿਹਾ ਤੇ ਮੂਹਰੇ ਨਾ ਉਧਰ ਰੌਂਗ ਸਾਈਡ ਤੋਂ ਉਹ ਆਉਂਦਾ ਸੀ ਟਰਾਲਾ ਮੂਹਰੋਂ।
ਅੱਛਾ, ਠੀਕ ਹੈ। ਹਾਂ।
ਤੇ ਮੇਰੇ ਇੱਕਦਮ ਕੱਟ ਵੱਜਿਆ, ਮੈਨੂੰ ਲੱਗਿਆ ਨਹੀਂ ਪਤਾ ਜੀ। ਮੈਨੂੰ ਜਾ ਕੇ ਮੂਹਰੋਂ ਘੇਰਿਆ ਇਹਨਾਂ ਨੇ।
ਕਿਹਨੇ?
ਆਹ ਬੱਸ ਵਾਲੇ।
ਬੱਸ ਵਾਲਿਆਂ ਨੇ, ਅੱਛਾ।
ਤੇ ਘੇਰ ਲਿਆ, ਬਣਾ ਕੇ ਪੰਜ ਨੇ ਪਹਿਲਾਂ ਕੁੱਟਿਆ, ਮੁੜ ਕੇ ਕਹਿੰਦੇ 800 ਰੁਪਿਆ ਨੁਕਸਾਨ ਹੈ। ਮੈਂ ਮੇਰੇ ਕੋਲ ਕੈਸ਼ ਹੈ ਨਹੀਂਗਾ।
ਤੇ ਮੈਂ ਕੈਸ਼ ਹੈ ਨਹੀਂ ਕਿ ਮੈਂ ਉਹ ਕਰ ਦੂੰ, ਗੂਗਲ ਪੇ ਕਰਵਾ ਦਿੰਦਾ ਕਿਸੇ ਤੋਂ।
ਵੀ ਬੁਲਾਉਣੇ ਹੈਗੇ।
ਤੇ ਕਹਿੰਦਾ ਸਾਡੇ ਕੋਲ ਇੰਨਾ ਟਾਈਮ ਹੈ ਨਹੀਂ। ਮੁੜ ਕੇ ਫੇਰ ਕੁੱਟਿਆ, ਮੁੜ ਕੇ ਫੋਨ ਲੈ ਕੇ ਭੱਜ।
ਪੰਜ ਜਣੇ ਨੇ ਮੁੰਡਾ ਕੁੱਟਿਆ ਜੀ।
ਉਹ ਜਿਹੜੇ ਬੰਦੇ ਭੱਜ ਗਏ, ਉਹ ਬੱਸ ਵਾਲੇ ਨਾਲ ਸੀ?
ਹਾਂ, ਬੱਸ ਵਾਲੇ।
ਭੱਜਿਆ ਬਾਈ, ਸਾਡੇ ਸਾਹਮਣੇ।
ਗੁੰਡਾਗਰਦੀ ਕਰਦੇ ਆ, ਨੰਗਾ ਨਾਚ ਕਰਦੇ ਆ ਜੀ।
ਅੱਜ ਵੀ ਭੱਜੇ ਆ ਉਹ।
ਵੀਰੇ, ਤੂੰ ਬੱਸ ਦਾ ਡਰਾਈਵਰ ਆ, ਉਹ ਭੱਜੇ ਆ ਬੰਦੇ ਉਹ?
ਭੱਜਿਆ ਬਾਈ, ਪੁੱਛ ਲਾ।
ਤੁਹਾਡੇ ਬੰਦਿਆਂ ਨੇ ਕੁੱਟਮਾਰ ਕੀਤੀ ਹੈ? ਠੀਕ ਹੈ, ਓਕੇ।
ਕਿੱਥੇ ਕਰੀ ਹੈ ਜੀ ਕੰਪਲੇਂਟ ਤੁਹਾਡੇ ਬੰਦੇ ਨੇ? ਹਾਂਜੀ, ਕੰਪਲੇਂਟ ਕਿੱਥੇ ਕਰੀ ਤੁਹਾਡੇ ਬੰਦੇ ਨੇ? ਪਤਾ ਨਹੀਂ ਕਿੱਥੇ ਕੀਤੀ।
ਦੇਖੀ ਬਾਈ ਮਾੜਾ ਜਿਹਾ। ਵੀਰੇ, ਦੇਖੀ ਮਾੜਾ ਜਿਹਾ ਯਾਰ, ਹੈਲੋ, ਮਾੜਾ ਸਾਈਡ ਤੇ।
ਪ੍ਰੈਸ਼ਰ ਆ ਉਹ।
ਦੇਖੀ ਬਾਈ।
ਹੁਣ ਯਾਰ ਐ ਨਹੀਂ ਸਾਡੇ ਤੇ ਹਵਾ ਕਰੀ ਜਾਂਦਾ ਪੈਂਦਾ ਸੀ, ਇਹ ਅਸੀਂ ਲੋਕਾਂ ਦੀ ਹਵਾ ਚੱਲਣ ਵਾਸਤੇ ਥੋੜ੍ਹਾ ਆ।
ਕੋਈ ਗੱਲ ਨਹੀਂ, ਚਲੋ ਠੀਕ ਹੈ ਜੀ ਉਹ।
ਨਹੀਂ, ਜੇ ਅਸੀਂ ਪੁਲਿਸ ਦੇ ਭਰਤੀ ਹੋ ਕੋਈ ਗੁਨਾਹ?
ਨਹੀਂ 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 ਗੁਨਾਹ ਆਹ ਮੁੰਡਾ ਪੁੱਛ ਲਓ ਇੱਕ ਘੰਟਾ।
ਇਹਨੂੰ ਹੱਥ ਲਾਇਆ ਜਾਂ ਕਿਸੇ ਸਵਾਰੀ ਨੂੰ ਇਹਨਾਂ ਦਾ ਕਿਰਾਇਆ ਵੀ
ਲਾਇਆ ਹੋਵੇ, ਕਿਸੇ ਨੇ ਵੀ ਹੱਥ ਲਾਇਆ ਹੋਵੇ।
ਹਾਂ ਬਾਈ, ਜੋ ਬੱਸ ਵਾਲੇ ਨਾਲ ਝਗੜਾ ਹੋਇਆ, ਕੀ ਕਾਰਨ ਹੈ, ਇਹਦੀ ਸਾਰੀ ਜਾਣਕਾਰੀ ਦੱਸੋ।
ਬਾਈ ਜੀ, ਮੇਰਾ ਨਾਮ ਜਸਵਿੰਦਰ ਹੈ ਜੀ। ਉਹ ਸਾਡਾ ਰਾਮਪੁਰੇ ਕੰਮ ਚੱਲਦਾ ਜੀ ਰੇਲਵੇ ਵਾਲੇ ਨਾਲ, ਤੇ ਆਹ ਮੁੰਡਾ ਇੱਥੇ ਇਸੇ ਪੁਲ ਦੇ ਥੱਲੇ ਲੰਘ ਰਿਹਾ ਸੀਗਾ ਤੇ ਇਹ ਤੋਂ ਪਿਕਅਪ ਮਾੜੀ ਜੀ ਬੱਸ ਦੇ ਲੱਗੀ, ਉਹਦਾ ਸ਼ੀਸ਼ਾ ਟੁੱਟ ਗਿਆ। ਚਲੋ ਜੀ, ਉਹ ਉਤਰ ਕੇ ਗੱਲ ਕਰੀ ਤੇ ਉਹ ਕਹਿੰਦਾ 800 ਰੁਪਏ ਨੁਕਸਾਨ ਹੈ। ਇਹ ਮੁੰਡਾ ਕਹਿੰਦਾ ਮੈਂ 800 ਰੁਪਏ ਦੇ ਦਿੰਦਾ ਜੀ, ਠੀਕ ਆ। ਇੰਨੀ ਗੱਲ ਕਹਿੰਦੇ ਸਾਡੇ ਕੋਲ ਇੰਨਾ ਟਾਈਮ ਹੈ, ਕਹਿੰਦਾ ਗੂਗਲ ਪੇ ਮੇਰੇ ਕੋਲ ਤਾਂ ਨਹੀਂ, ਕਿਤੋਂ ਕਰਵਾ ਦਿੰਦਾ। ਇਹ ਕਹਿੰਦਾ ਇੰਨਾ ਟਾਈਮ ਹੈ ਨਹੀਂ। ਫਿਰ ਇਹ ਮੁੰਡੇ ਨੂੰ ਪੰਜ ਜਣੇ ਨੇ ਕੁੱਟਿਆ ਬੱਸ 'ਚ ਉਤਰ ਕੇ, ਬਹੁਤ ਜ਼ਿਆਦਾ ਕੁੱਟਿਆ। ਤੇ ਇੱਥੋਂ ਮੁੜ ਕੇ ਕਹਿੰਦੇ ਫਿਰ ਸਾਨੂੰ ਟਾਈਮ ਦਿੱਤਾ ਉਹਨਾਂ ਨੇ 8 ਵਜੇ ਦਾ, ਕਹਿੰਦੇ 8 ਵਜੇ ਤੜਕੇ ਮਿਲਾਂਗੇ ਤੁਹਾਨੂੰ। ਹੈਂ। ਨਾਲੇ ਮੋਬਾਈਲ ਲੈ ਕੇ ਮੁੰਡੇ ਦਾ ਖੋ ਕੇ ਕੱਲ ਦਾ ਲੈ ਕੇ ਗਏ ਵੇ ਆ। ਤੇ ਸਾਨੂੰ ਕਹਿੰਦੇ 8 ਵਜੇ ਮਿਲਿਓ। ਅਸੀਂ ਆ ਕੇ 8 ਵਜੇ ਟਾਈਮ ਬੰਨਦੇ ਸਾਡੇ ਨਾਲ। ਅਸੀਂ 8 ਵਜੇ ਡਿੱਕਿਆ ਬੱਸ ਅੱਡੇ 'ਚ ਤੇ ਜਦੋਂ ਸਾਨੂੰ ਪਤਾ ਲੱਗਿਆ 12 ਵਜੇ ਬੱਸ ਆਉਣੀ ਆ, ਫਿਰ ਅਸੀਂ ਇੱਥੇ ਆ ਕੇ ਘੇਰੀ ਬੱਸ। ਜੋ ਵੀ ਸਵਾਰੀਆਂ ਸੀ ਉਹਦੇ ਵਿੱਚ, ਸਵਾਰੀਆਂ ਅਸੀਂ ਦੂਜੀ ਬੱਸ 'ਚ ਸ਼ਿਫਟ ਕਰਤੀਆਂ। ਉਦੋਂ ਦੇ ਇੱਥੇ ਖੜੇ ਆ। ਡਰਾਈਵਰ ਨੂੰ ਅਸੀਂ ਹੱਥ ਨਹੀਂ ਲਾਇਆ, ਡਰਾਈਵਰ ਨਾਲ ਗੱਲ ਕਰੀ ਆ, ਡਰਾਈਵਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਜਿਹੜੇ ਮੁੰਡੇ ਨੇ ਪੰਜ ਜਣਿਆਂ ਨੇ ਕੁੱਟਿਆ, ਉਹ ਬੰਦੇ ਸਾਡੇ ਸਾਹਮਣੇ ਕਰ ਦੇਣਾ ਨਾ, ਅਸੀਂ ਕੁੱਟ ਕੇ ਉਹ ਤੋਂ ਬੰਦੇ ਦੇ ਪੈਰੀ ਹੱਥ ਲਵਾ ਕੇ ਗਲਤੀ ਮਨਾ ਲਾਂਗੇ। ਤੇ ਕੁੱਟਣਾ ਤਾਂ ਹੁਣ ਸਾਡਾ ਵੀ ਫਿਰ ਗੁਨਾਹ ਹੀ ਹੋ ਜੂ, ਅਸੀਂ ਕੁੱਟਾਂਗੇ ਤਾਂ। ਚਲੋ, ਬੱਸਾਂ ਵਾਲਿਆਂ ਦੀ ਗੁੰਡਾ ਕਰਦੀ ਹੈ, ਇਹ ਰਾਜਾ ਵੜਿੰਗ ਦੀ ਸ਼ਾਇਦ ਬੱਸ ਆ।
ਇਹ ਘਟਨਾ ਕੱਲ ਦੀ ਹੈ?
ਇਹ ਕੱਲ ਦੀ ਗੱਲ ਹੈ ਜੀ।
ਅੱਛਾ।
ਇਹ ਰਾਜਾ ਵੜਿੰਗ ਦੀ ਬੱਸ ਹੈ ਜੀ। ਪੰਜ ਪੰਜ ਮੁੰਡੇ ਹੁੰਦੇ ਜੀ ਬੱਸ 'ਚ, ਬਦਮਾਸ਼ੀ ਕਰਨ ਵਾਸਤੇ ਇਹਨਾਂ ਨੇ ਮੁੰਡੇ ਰੱਖ ਰੱਖੇ ਆ।
ਠੀਕ ਹੈ।